ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੰਘਾਲੀ ਦੇ ਵਿੱਚ। ਪੰਘਾਲੀ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਣਮੱਤਾ ਨਗਰ ਆ। ਪੰਘਾਲੀ ਤੋਂ ਸੜਕ ਜਿਹੜੀ ਹੱਡਾਂ ਵਾਲੀ ਨੂੰ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਹੁਣਿਆਂ ਦਾ ਘਰ ਆ ਮਿੱਤਰੋ, ਆਰੇ ਦੇ ਕੋਲੇ, ਹਨਾ ਜੀ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਮੈਂਹ ਵਿਕਾਊ ਆ, ਸ਼ਕੀਨੀ ਵਾਲੇ ਪੱਖ ਤੋਂ, ਦੁੱਧ ਵਾਲੇ ਪੱਖ ਤੋਂ, ਬਰੀਕੀ ਵਾਲੇ ਪੱਖ ਤੋਂ ਮੈਂਹ ਪੂਰੀ ਚੰਗੀ ਆ। ਅਗਲੀ ਕਾਰਵਾਈ ਤੁਸੀਂ ਕਰਨੀ ਆ। ਆਓ ਸਾਰੀ ਜਾਣਕਾਰੀ ਲੈਣੇ ਆ ਮੱਝ ਦੇ ਬਾਰੇ, ਡਿਟੇਲ ਜਾਣਦੇ ਆ, ਖੂਬੀਆਂ ਵੀ ਦੱਸਦੇ ਆ ਇਹਦੀਆਂ ਤੇ ਇਹਦੇ ਗੁਣ ਵੀ ਦੱਸਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਆ ਬਾਈ ਜੀ, ਵਧੀਆ, ਕਿਰਪਾ ਜੀ ਮਾਲਕ ਦੀ, ਵਧੀਆ।
ਸੇਤਾ ਦੇ ਪਰਿਵਾਰ ਜੀ? ਚਲੋ ਸ਼ੁਕਰ। ਅੱਛਾ, ਇੱਕ ਵਾਰੀ ਦਰਸ਼ਕ ਵੀਰਾਂ ਨੂੰ ਆਪਣਾ ਨਾਮ ਸਾਂਝਾ ਕਰ ਦਈਏ।
ਹਾਂਜੀ ਹਾਂਜੀ ਬਾਈ ਜੀ, ਮੇਰਾ ਨਾਮ ਹੈ ਚਰਨਜੀਤ ਸਿੰਘ, ਚਰਨਜੀਤ ਸਿੰਘ ਫੌਜੀ।
ਕੀ ਨਾਮ ਆ ਆਪਣਾ ਜੀ? ਫੌਜੀ
ਹਾਂਜੀ, ਪਿਤਾ ਦਾ ਨਾਮ ਸਰਦਾਰ ਗੋਰਾ ਸਿੰਘ ਜੀ।
ਸਰਦਾਰ ਗੋਰਾ ਸਿੰਘ ਜੀ।
ਹਾਂਜੀ
ਘਰ ਆਪਣਾ ਆ ਗਿਆ ਹੱਡਾਂ ਵਾਲੀ ਸੜਕ ਦੇ ਉੱਤੇ, ਆ ਸੜਕ ਆ ਗਈ ਸਾਹਮਣੇ, ਹਨਾ ਜੀ?
ਹਾਂਜੀ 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 ਹੂੰ
ਠੀਕ ਹੈ ਜੀ। ਤੇ ਜਦੋਂ ਇੱਧਰ ਵੇਖੀ ਪੁੱਤ, ਮਾਰੀ ਨਿਗਾਹ ਇਹਨੂੰ ਲੈ ਕੇ ਆ ਕੈਮਰਾ, ਉਹ ਤੁਹਾਨੂੰ ਠੇਕਾ ਦਿਸ ਜੂਗਾ ਹਨਾ ਹੱਡਾਂ ਵਾਲੀ ਸੜਕ ਦੇ।
ਹਾਂਜੀ
ਠੇਕੇ ਤੋਂ ਬਾਅਦ ਮਾੜਾ ਜਿਹਾ ਅਗਾਂਹ ਨੂੰ ਪੰਘਾਲੀ ਵਾਲੀ ਸਾਈਡ ਨੂੰ ਆ ਗਏ ਤੁਸੀਂ ਤਾਂ ਤੁਹਾਨੂੰ ਬਾਈ ਦਾ ਘਰ ਮਿਲ ਜੂਗਾ, ਸਿੱਧਾ ਗੇਟ ਬਾਈ ਦਾ ਆ ਪਈ ਆਉਂਦੀ ਆ ਬਾਹਰ ਨੂੰ। ਅੱਛਾ ਮਹਾਰਾਜ, ਜਿਹੜੀ ਆਪਾਂ ਮੈਂਹ ਵੇਚਣੀ ਹੈ ਹਨਾ ਜੀ, ਤੇ ਇਹ ਫਿਰ ਕਿੰਨਵਾਂ ਸੂਆ ਸੂ ਰਹੀ ਹੈ ਐਤਕੀ?
ਹਾਂਜੀ ਹਾਂਜੀ ਇਹ ਤੀਜਾ ਸੂਆ ਸੂ ਰਹੀ ਬਾਈ ਜੀ।
ਤੀਜਾ ਸੂਆ ਸੂ ਰਹੀ ਹੈ।
ਹਾਂਜੀ,
ਕਿੰਨੇ ਦਿਨ ਲੈ ਜੂਗੀ ਹਜੇ ਸੂਣ ਦੇ ਵਿੱਚ?
ਇਹ ਹਫਤਾ ਕਰੀਬ ਲੈ ਜੂਗੀ ਜੀ।
ਹਫਤਾ ਲੈ ਜੂਗੀ ਹਜੇ, ਠੀਕ ਆ।
ਹਾਂਜੀ,
ਅੱਛਾ ਮਹਾਰਾਜ, ਦੁੱਧ ਕਿੰਨਾ ਦਿੱਤਾ ਹੋਇਆ ਬਾਈ ਇਹਨੇ?
ਦੁੱਧ ਪਹਿਲਾਂ ਬਾਈ ਜੀ ਮੈਂ ਤੇਰਾਂ ਲੀਟਰ ਚੋਇਆ।
ਪਹਿਲਾਂ ਤੇ ਇਹਦੇ ਥੱਲੋਂ ਤੇਰਾਂ ਲੀਟਰ ਦੁੱਧ ਆਪਾਂ ਚੋਂਦੇ ਰਹੇ ਆ। ਅੱਛਾ ਫੌਜੀ ਸਾਹਿਬ, ਗੱਲ ਐ ਤੁਸੀਂ ਰੂਲਾਂ ਦੇ ਪੱਕੇ ਹੁੰਨੇ ਆ ਹਨਾ, ਇਹ ਗੱਲ ਮੰਨਣੀ ਪਊਗੀ ਨਾ।
ਹਾਂਜੀ, ਚੋਂਦੇ ਰਹੇ। ਹਾਂਜੀ ਹਾਂਜੀ ਹਾਂਜੀ
ਤੇ ਮੈਂ ਇਹ ਚੀਜ਼ ਪੁੱਛਣੀ ਚਾਹੁੰਦਾ ਵੀ ਇਹਦੀ ਡਿਟੇਲ ਆ ਜਿਹੜੀ ਆਪਾਂ ਸਹੀ ਦੇ ਦੇਣੀ ਸਾਰੀ, ਵੀ ਜਿਹੜਾ ਲੈ ਕੇ ਜਾਵੇ ਯਾਦ ਕਰੇ ਅਗਲਾ, ਹਨਾ।
ਹਾਂਜੀ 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 ਤੀਜਾ।
ਅੱਛਾ, ਇਹ ਤੀਜਾ ਸੂਆ ਸੂੰਦੀ ਐਤਕੀ? ਆਹ ਮਗਰਲੀ ਕੱਟੀ ਸੂਏ ਦੀ ਇਹਦੀ ਆ, ਇਹ ਤੇ ਪਹਿਲੇ ਸੂਏ ਦਾ ਬੱਚਾ ਸੀ ਉਹ ਦੇਤਾ।
ਹਾਂਜੀ, ਉਹ ਬੱਚਾ ਕੱਟਾ ਸੀਗਾ, ਉਹ ਦੇਤਾ ਸੀਗਾ ਜੀ।
ਵੀ ਮੰਨ ਲਓ ਕਹਿਣ ਤੋਂ ਭਾਵ ਆ ਵੀ ਘਰਾਣਾ ਸਿਖਾਣਾ ਇਹਦਾ ਸਾਰਾ ਤੁਹਾਡੇ ਘਰੇ ਹੀ ਜੰਪਲ ਆ, ਹਨਾ।
ਹਾਂਜੀ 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 ਘਰੇ ਹੀ ਆ ਜੀ।
ਠੀਕ ਆ।
ਹੂੰ
ਅੱਛਾ, ਇਹ ਤੇਰਾਂ ਲੀਟਰ ਦੁੱਧ ਚੋਇਆ ਹੋਇਆ ਤੁਸੀਂ ਇਹਦੇ ਥੱਲੋਂ, ਤੇ ਇਹ ਕਿੰਨਾ ਕੁ ਟਾਈਮ ਮਿਲ ਜਾਂਦੀ ਹੈ?
ਹਾਂਜੀ
ਜਿਵੇਂ ਮੰਨ ਲਾ ਕਈ ਮਹੀਆਂ ਹੁੰਦੀਆਂ ਬਣ ਕੇ ਦੋ ਤਿੰਨ ਮਹੀਨੇ ਪਿਆਉਂਦੀਆਂ ਤੇ ਮਾਰ ਕੇ ਛੜ ਛੜਾ ਪਹੁੰਚ ਜਾਂਦੀਆਂ, ਇਹ ਕਿੰਨ ਅੱਠ ਮਹੀਨੇ ਦੁੱਧ ਇਹ ਤੇਜ ਆ।
ਹਾਂਜੀ, ਇਹ ਅੱਠ ਮਹੀਨੇ ਤੱਕ ਮਿਲ ਜਾਂਦੀ ਹੈ ਜੀ। ਗੱਲ ਸੇਵਾ ਤੇ ਆ।
ਬਸ ਠੀਕ ਹੈ, ਸੇਵਾ ਤੇ ਆ। ਇਹ ਤਾਂ ਗੱਲ ਤੁਹਾਡੀ ਸਹੀ ਲੱਖ ਰੁਪਈਏ ਦੀ ਹੈ ਵੀ ਖੁਰਲੀ ਚ ਨਾ ਕੁਝ ਹੋਇਆ ਤਾਂ ਫਿਰ ਇਹਦਾ ਵੀ ਵੱਸ ਕੋਈ ਨਹੀਂ, ਹਨਾ ਹਨਾ।
ਹਾਂ ਹਾਂਜੀ ਹਾਂ ਹਾਂ, ਇਹਦੇ ਵੱਸ ਕੋਈ ਨਹੀਂ।
ਅੱਛਾ, ਇਹਦਾ ਟੀਕਾ ਐਤਕੀ ਕਿਹੜਾ ਭਰਾਤਾ ਫਿਰ ਜੀ?
ਟੀ ਟੀਕਾ ਐਤਕੀ ਸਰਕਾਰੀ ਸਾਨ ਦਾ ਪਵਾਇਆ ਜੀ।
ਗੱਬਣ ਜਿਵੇਂ ਸਰਕਾਰੀ ਸੀਮਨ ਲੱਗਾ ਹੋਇਆ। ਠੀਕ ਠੀਕ ਹੈ।
ਹਾਂਜੀ, ਸਰਕਾਰੀ ਲੱਗਾ।
ਅੱਛਾ ਮਹਾਰਾਜ, ਜਿਵੇਂ ਚੋਣ ਚਾਣ ਦੇ ਵਿੱਚ ਪੋਲੀ ਓਕੇ ਜਾਵਾਂ,
ਹਾਂਜੀ, ਚੋਣ ਚ ਬਹੁਤ ਵਧੀਆ ਜੀ।
ਠੀਕ ਹੈ, ਪਾਸਾ ਹੈਗਾ ਉਨੀ ਇੱਕੀ ਨੂੰ ਹਨਾ ਲੇਵੇ ਦੇ ਵਿੱਚ, ਤੇ ਇੱਕ ਥਣ ਲੰਮਾ ਰੱਖਦੀ।
ਹਾਂ ਹਾਂਜੀ,
ਇਹ ਫਿਰ ਪਹਿਲੇ ਤੋਂ ਹੀ ਹੈ, ਸ਼ੁਰੂ ਤੋਂ ਹੀ?
ਇਹ ਪਹਿਲਾਂ ਤੋਂ ਆ, ਕੋਈ ਹਾਂ ਕੋਈ ਬਿਮਾਰੀ ਨਹੀਂ ਗੀ, ਇਹ ਸ਼ੁਰੂ ਤੋਂ ਆ, ਜਮਾਂਦਰੂ ਹੀ ਆ।
ਠੀਕ ਹੈ, ਠੀਕ ਹੈ, ਜਮਾਂਦਰੂ ਹੀ ਆ ਹਨਾ। ਮੈਨੂੰ ਵੀ ਉਹ ਇਹਦਾ ਢਾਂਚਾ ਮੈਨੂੰ ਲੇਵੇ ਦਾ ਪਤਾ ਲੱਗੀ ਜਾਂਦਾ ਵੀ ਸ਼ੁਰੂ ਤੋਂ ਹੀ ਲੱਗਦਾ ਮੈਨੂੰ।
ਹਾਂਜੀ ਹਾਂਜੀ, ਸ਼ੁਰੂ ਤੋਂ।
ਹੂੰ, ਪਾਸਾ ਜ਼ਰੂਰ ਉਨੀ ਇੱਕੀ ਵੇਖ ਲਓ, ਉਹਦਾ ਵੀ ਪੁੱਤ ਦਿਖਾ ਦੀ ਗੌਰ।
ਹਾਂਜੀ
ਅੱਛਾ, ਮੈਂ ਦੀ ਬਿਊਟੀ ਬਾਡੀ ਬੜੀ ਚੰਗੀ, ਸੋਹਣੀ ਸੁਨੱਖੀ ਬਹੁਤ ਆ ਹਨਾ ਬਈ।
ਹਾਂਜੀ
ਹੂੰ, ਸ਼ੌਕ ਨਾਲ ਰੱਖੀ ਹੈ।
ਬਾਈ ਇਹ ਸ਼ੌਂਕ ਨਾਲ ਰੱਖੀ ਹੈ। ਹਾਂ, ਇਹ ਹੈ ਵੀ ਆਪਾਂ ਜਿੰਨਾ ਕੰਮ ਕਰੀਦਾ ਸ਼ੌਂਕ ਨਾਲ ਹੀ ਆ।
ਠੀਕ ਹੈ ਜੀ। ਇੱਕ ਵਾਰੀ ਤਾਂ ਨਹੀਂ ਸਹੀ ਆ ਫੌਜੀ ਸਾਹਿਬ, ਇਹ ਤਾਂ ਗੱਲ ਮੰਨ ਲੱਖ ਰੁਪਈਏ ਦੀ।
ਹਾਂ,
ਅੱਛਾ, ਰੇਟ ਫਿਰ ਬਾਈ ਆਪਾਂ ਫੌਜੀ ਸਾਹਿਬ ਇਹਦਾ
ਰੇਟ ਇਹਦਾ ਸੱਤਰ ਆਈ, ਇੱਕ ਸੱਤਰ ਕਰਾਂਗੇ।
ਇੱਕ ਲੱਖ ਸੱਤਰ ਹਜ਼ਾਰ ਰੁਪਏ ਵਿੱਚੋਂ
ਹਾਂਜੀ, ਬਾਕੀ ਆਏ ਗਏ ਦਾ ਬੰਦੇ ਦਾ ਮਾਨਤਾਨ ਹੋ ਜਾਊਗਾ।
ਠੀਕ ਆ ਵੀ ਮੌਕੇ ਤੇ ਜਦੋਂ ਕੋਈ ਆ ਕੇ ਲਊਗਾ ਉਦੋਂ ਬਾਅਦ ਘਾਟ ਕਰ ਲਾਂਗੇ।
ਹਾਂਜੀ ਹਾਂ, ਹਾਂਜੀ ਹਾਂਜੀ
ਮੰਨ ਲਾ ਇਹ ਨਹੀਂ ਹੈਗਾ ਵੀ ਆਪਾਂ ਇੱਕ ਸੱਤਰ ਮੰਗਿਆ ਤੇ ਇੱਕ ਸੱਤਰ ਦੀ ਹੀ ਦੇਣੀ ਹੈ, ਵੀ ਜਿੰਨੇ ਕੁ ਦੀ ਕਿਸੇ ਨੂੰ ਜਚੂਗੀ ਉਹ ਮੰਗ ਲਵੇ ਹਨਾ।
ਹਾਂਜੀ ਹਾਂਜੀ
ਆਪਾਂ ਮੁੱਲ ਰੱਖਤਾ, ਤੁਸੀਂ ਅਗਲਾ ਮੰਗੇ ਜਿਹਨੂੰ ਜਚੂਗੀ।
ਹਾਂਜੀ ਹਾਂਜੀ
ਕਿਉਂ ਜੀ?
ਹਾਂ ਹਾਂਜੀ ਹਾਂਜੀ
ਬਿਲਕੁਲ। ਅੱਛਾ, ਤੋਰ ਦਈਏ ਫੌਜੀ ਸਾਹਿਬ ਇਹਨੂੰ ਕਰੀ ਖੋਲਿਓ ਮਾੜਾ ਜਿਹਾ, ਕੱਢੋ ਬਾਹਰ ਨੂੰ।
ਹਾਂਜੀ ਹਾਂਜੀ ਠੀਕ।
ਲੈ ਮਿੱਤਰੋ, ਤੀਜਾ ਸੂਆ ਇਹ ਸੂ ਰਹੀ ਹੈ ਕਰਮਾਂ ਵਾਲੀ, ਸੂਣ ਦੇ ਵਿੱਚ ਹਫਤਾ ਇਹਦਾ ਹਜੇ ਬਾਕੀ ਆ। ਤੇ ਆ ਇਹਦੀ ਕੱਟੀ ਆ ਮਗਰਲੇ ਸੂਏ ਦੀ ਮਿੱਤਰੋ, ਵੇਖ ਸਕਦੇ। ਤੇ ਜਿਹੜਾ ਪਹਿਲੇ ਸੂਏ ਦਾ ਬੱਚਾ ਸੀਗਾ ਉਹ ਕੱਟਾ ਸੀਗਾ, ਉਹ ਬਾਈ ਉਹਨਾਂ ਨੇ ਵੇਚਤਾ। ਲੇਵੇ ਲੂਵੇ ਲੇਵੇ ਲੂਵੇ ਲੋ ਖਰੀ ਆ, ਸਕੇਨੀ ਮੈਂ ਦੇ ਵਿੱਚ ਚੰਗੀ ਆ, ਸੌ ਦੇ ਵਿੱਚੋਂ ਵੀਹ ਤੀਹ ਪੈਸੇ ਪਾਸਾ ਵਾ ਤੇ ਇੱਕ ਥਣ ਲੰਬਾ ਰੱਖਦੀ ਆ ਦੂਜੇ ਥਣਾਂ ਦੇ ਨਾਲ। ਚੋਣ ਦੇ ਵਿੱਚ ਓਕੇ ਆ, ਪਹਿਲੇ ਸੂਏ ਤੋਂ ਜਮਾਂਦਰੂ ਥਣ ਲੰਮਾ ਵਾ ਬਾਈ ਹੁਣੀਆਂ ਦੇ ਦਾ, ਤੇ ਕੋਈ ਬਿਮਾਰੀ ਸ਼ਮਾਰੀ ਨਾਲ ਨਹੀਂ ਹੋਇਆ। ਇੱਥੇ ਬੰਨਦੇ ਭਾਵੇਂ, ਕੋਈ ਗੱਲ ਨਹੀਂ ਜੀ। ਬਹੁਤ ਸੋਹਣਾ ਇਹਨਾਂ ਦਾ ਟਿਕਾਣਾ ਵਾ ਮੈਂ ਦਾ, ਤੁਸੀਂ ਦੇਖ ਸਕਦੇ ਆ। ਬਰੀਕੀ ਬਰੂਕੀ ਆਰਡਰ ਦੀ ਕੁਆਲਿਟੀ ਬਿਹਤਰੀਨ ਆ, ਸਿੰਗਾ ਸੁੰਗਾ ਵਾਲੇ ਪੱਖ ਤੋਂ ਚੰਗੀ ਆ ਮੈਂ, ਹਰ ਪੱਖ ਮੈਂ ਦਾ ਜਿਹੜਾ ਮਜ਼ਬੂਤ ਆ। ਤੁਸੀਂ ਆ ਕੇ ਦੇਖਿਓ, ਤੁਹਾਨੂੰ ਪਸੰਦ ਆਊਗੀ, ਇਹ ਪੱਕਾ ਵਾਅਦਾ ਵਾ। ਭੰਗਾਲੀ ਪਿੰਡ ਦੇ ਵਿੱਚ ਚਰਨਜੀਤ ਸਿੰਘ ਫੌਜੀ ਬਾਈ ਦੇ ਘਰੇ ਮੈਂ ਖੜੀ ਆ, ਹੱਡਾਂ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ ਮਿੱਤਰੋ। ਵਧੇਰੇ ਜਾਣਕਾਰੀ ਲਈ ਆਪਾਂ ਨੰਬਰ ਲੈਣਾ। ਫੌਜੀ ਸਾਹਿਬ, ਨੰਬਰ ਕਿੰਨਾ ਆਪਣਾ
ਮੇਰਾ ਜੀ ਅਠਾਨਵੇਂ ਇੱਕ ਪੰਤਾਲੀ ਸਤਾਹਠ ਤਿੰਨ ਸੌ ਪੰਜ, ਅਠਾਨਵੇਂ ਇੱਕ ਪੰਤਾਲੀ ਸਤਾਹਠ ਤਿੰਨ ਸੌ ਪੰਜ।
ਜੀ? ਇੱਕ ਵਾਰੀ ਹੋਰ ਆਉਣ ਦਿਓ ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਹਾਰਾਜ ਦੇ ਬਾਈ ਦੇ ਨਾਲ ਤੁਸੀਂ ਗੱਲਬਾਤ, ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ। ਵਧੇਰੇ ਜਾਣਕਾਰੀ ਲਈ ਰਾਬਤਾ ਕਾਇਮ ਕਰ ਲਿਓ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਪੁੱਤ ਬੱਚਿਆਂ ਤੇ ਮਾਰੇ ਇੱਧਰਲੇ ਪਾਸੇ ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਿਉਂਦੇ ਰਹੋ, ਸ਼ੁਕਰੀਆ, ਧੰਨਵਾਦ। ਭੱਜ ਗਏ।